ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ।
ਇਹ ਥੋੜੀ ਜਿਹੀ ਪਰਲੀ ਵੱਟ ਤੋਂ ਕਰ ਲਿਆ।
ਪਿੰਡ ਢੋਟੀਆਂ ਆ ਗਿਆ ਸੱਜਣੋ, ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ, ਤੇ ਨੇੜੇ ਖਡੂਰ ਸਾਹਿਬ, ਵੋਈ ਭੋਈ, ਨੌਸ਼ਹਿਰਾ, ਸ਼ੇਰੋਂ ਇਹਦੇ ਆਂਢ ਗੁਆਂਢ ਦੇ ਨਗਰ ਅਤੇ ਭਾਊ ਨੋਕ ਸਿਉਂ ਨੂੰ ਮਿਲਾਉਣ ਲੱਗੇ ਆ ਤੁਹਾਨੂੰ 6-7 ਜਾਨਵਰਾਂ ਨਾਲ।
ਇਹ 25 ਦਿਨ ਮਹੀਨਾ।
ਹੇਕ ਲੰਮੀ ਇਸ ਕਰਕੇ ਲਈ ਆ ਕਿ ਤੁਸੀਂ ਪਿਆਰ ਹੀ ਇੰਨਾ ਕਰਦੇ ਆ ਤੇ ਹੇਕ ਮੇਰੇ ਤੋਂ ਵੀ ਲਈ ਗਈ।
ਇਹਨਾਂ ਦੋਵਾਂ ਦਿਨਾਂ ਨਾਲ ਤੁਹਾਡੇ ਕੋਲ ਬਣਾ ਦੇਗਾ ਨਾ।
ਆਹ ਵੇਖੋ, ਨੀਲੀ ਰਾਵੀ ਦੀ ਬੜੀ ਸ਼ਾਨਦਾਰ ਮੱਝ ਲਾ ਲਓ, ਕਰਮਾਂ ਵਾਲੀ ਕਿੰਨੇ ਦਿਨ ਕੱਢਦੀ ਆ ਇਹਦਾ ਹਿਸਾਬ ਕਿਤਾਬ ਪੁੱਛਾਂਗੇ।
ਦਿਨਾਂ ਤੇ ਜਦੋਂ ਦੱਸ ਦੇਣਾ
ਜਰਸੀ ਵਹਿੜ ਇੱਕ ਬੜੀ ਪਿਓਰ ਜਰਸੀ ਜਿਹਨੂੰ ਕਹਿ ਦਈਏ ਵੀ ਉਹ ਚੀਜ਼ ਆਈ ਵਿੱਚ, ਤੋਕੜਾਂ ਗੱਭਣਾ ਚੈੱਕ ਪਾਸ ਮੱਝਾਂ ਵੀ ਭਾਊ ਹਰੀ ਲੈ ਆਏ। ਜਾਨਵਰ ਵਿਖਾ ਦਨੇ ਤੁਹਾਨੂੰ 6। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ। ਜਿਹੜੀ ਪਸੰਦ ਆ ਗਈ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ। ਆਹ ਦੇਖੋ ਕਿੱਡੀ ਜੰਮੀ ਪਲੀ ਵਿੱਚ ਇੱਕ ਮੈਂਹ ਖੜੀ ਆ, ਕਿਆ ਬਾਤ ਆ, ਜਾਮਣ ਵਰਗੀ ਕਾਲੀ ਆ ਸੱਜਣੋ। ਭਾਊ ਜੀ ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ ਕੁਲਦੀਪ ਸਿੰਘ, ਸਤਿ ਸ੍ਰੀ ਅਕਾਲ।
ਹੋਰ ਸੁਣਾਓ,
ਸਭ ਠੀਕ ਠਾਕ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਚੜ੍ਹਦੀ ਕਲਾ ਨਾ?
ਮੈਂ ਨਾ ਚੜ੍ਹਦੀ ਭੈਣ ਭਰਾਵਾਂ ਸਿਰ ਤੇ ਆ, ਮਹਾਰਾਜ ਆਂਦੇ ਹੁੰਦੇ ਬਹੁਤ ਜ਼ਿਆਦਾ ਪਿਆਰ ਦਿੰਦੇ ਆ ਭੈਣ ਭਰਾ ਨਾ।
ਵਾਕਿਆ ਹੀ ਹੈ ਨਾ।
ਹਾਂ, ਇਹ ਵਪਾਰ ਭੈਣ ਭਰਾਵਾਂ ਸਿਰ ਤੇ ਆ ਵੀਰ ਜੀ, ਇਹ ਮਤਲਬ ਕੋਈ ਇਕੱਲਾ ਨਹੀਂ ਵੱਡਾ, ਭੈਣ ਭਰਾਵਾਂ ਸਿਰ ਤੇ ਹੀ ਬਹੁਤ ਜ਼ਿਆਦਾ ਐਵੇਂ ਆਂਦੇ ਆ, ਪਿਆਰ ਦਿੰਦੇ ਵੀਰ ਜੀ।
ਹਾਂ, ਭੈਣ ਭਰਾਵਾਂ ਦੇ ਸਿਰ ਮਿਲਣ ਆਉਂਦੇ ਆ।
ਮੈਂ ਨਾ ਘੰਟਾ ਘੰਟਾ ਫੋਨ ਤੇ ਹੀ ਲੱਗੇ ਰਹਿੰਦੇ ਭੈਣ ਭਰਾ ਦੇ, ਆਂਦੇ ਹੁੰਦੇ ਆ ਪੈਸੇ ਨੂੰ ਕੀ ਕਰਨਾ, ਜਿਹੜਾ ਇੰਨਾ ਪਿਆਰ ਦਿੰਦੇ ਆ, ਜਿਹੜਾ ਭੋਰਾ ਮਾਸਾ ਵਪਾਰੀ ਝੂਠ ਮਾਰਦਾ ਨਾ ਉਹ ਵੀ ਭੁੱਲ ਜਾਂਦਾ ਵਾ।
ਵਾਕਿਆ ਹੀ ਉਹ ਵੀ ਭੁੱਲ ਜਾਂਦਾ।
ਮੈਂ ਇਹ ਵੀ ਸੱਚਾਈ ਦੱਸਾਂ ਨਹੀਂ ਹੁਣ।
ਵਾਕਿਆ ਹੀ ਸਹੀ ਗੱਲ ਆ ਹਨਾ।
ਹਾਂ ਸਹੀ ਗੱਲ ਏ, ਦਿਲੋਂ ਆਖੀਦਾ 2000 ਰੁਪਈਆ ਜਿਹੜਾ ਕਮਾਈਦਾ ਇਹ ਵੀ ਰਹਿਣ ਦੀਏ, ਰਹਿਣ ਦੀਏ, ਇੱਥੋਂ ਤਾਂ ਹੀ ਗੱਲ ਆ ਵਾਕਿਆ।
ਰਹਿਣ ਦਈਏ, ਜਾਣ ਦਈਏ। ਤੇ ਫਿਰ ਅੱਜ ਨਾਭੀ ਪੱਗ ਬੰਨ ਮਿੱਤਰਾ ਹਨਾ। ਹਾਏ ਹਾਏ ਹਾਏ, ਅੱਜ ਬਾਪ।
ਜਿਹੜੀ ਦਾ ਆ ਗਈ ਉਹ ਬੰਨ ਲਈ ਤੇ।
ਅੱਛਾ ਪੱਕੀ ਗੱਲ ਆ।
ਇੱਕ ਗੱਲ ਹੋਰ ਕੁਲਦੀਪ ਸਿੰਘ ਵੇਖੀ, ਜਿਹੜੇ ਬੁੱਢੇ ਆ ਇਹਨਾਂ ਨੂੰ ਇਹ ਜੱਚਦੀ ਬੜੀ ਆ, ਇਹਨਾਂ ਨੇ
ਅੱਛਾ
ਇਹ ਪਤਾ ਗੱਲ ਕੀ ਆ,
ਸਗੋਂ ਰੰਗਦਾਰ ਲੱਭਣੀ ਆ।
ਹਾਂ,
ਇਹ ਪੱਗਾਂ ਮੈਂ ਘੱਟ ਬੰਨਦਾ, ਇਹ ਡੈਡੀ ਜ਼ਿਆਦਾ ਬੰਨਦਾ ਵਾ, ਲਿਆਂਦੀਆਂ ਮੈਂ ਹੀ ਆ।
ਤੂੰ ਛੋਟੇ ਪਰਨੇ ਬੰਨ ਲੈਂਦਾ, ਲਿਆਇਆ ਤੂੰ ਆ,
ਲਿਆਨੀ ਨੇ ਆਪਦੇ ਹੱਥ ਜਿਹੜੀ ਦਾ ਆ ਗਈ ਉਹ ਉਡਾ ਲਈ।
ਉਹੀ ਬੰਨ ਲਈ। ਠੀਕ ਆ। ਤੇ ਗਰਲਾਲ ਆਪਣਾ ਐਡਰੈਸ ਮਾੜਾ ਜਿਹਾ ਕਨਫਰਮ ਕਰ ਦਈਏ।
ਹਾਂ ਆਹ ਗੱਲ ਆ ਬਸ।
ਐਡਰੈਸ ਸੰਧੂ ਸਾਹਿਬ ਆਪਣਾ ਪਿੰਡ ਢੋਟੀਆਂ, ਜ਼ਿਲ੍ਹਾ ਤਰਨਤਾਰਨ, ਤੇ ਸਿਰੋਂ ਨੌਸ਼ਹਿਰਾ ਕੋਈ ਚੜ੍ਹਦੇ ਪਾਸੇ ਆਪਣਾ ਟੋਲ ਤੋਂ ਪਹਿਲੋਂ ਸੜਕ ਆਉਂਦੀ ਹੈ ਇਹਨੂੰ ਚੜ੍ਹਦੇ ਪਾਸੇ ਨੂੰ 5 ਕਿਲੋਮੀਟਰ।
ਹਾਂਜੀ, ਬਾਕੀ ਸਾਰੇ ਭੈਣਾਂ ਭਰਾ ਜਾਣਦੇ ਆ, ਜਦੋਂ ਚਿਹਰਾ ਸਾਹਮਣੇ ਕਰ ਦਈਏ
ਜਾਣਦੇ ਜਾਣਦੇ ਹੀ ਆ।
ਤੇ
ਭਾਊ ਦਾ ਤੇ ਫਿਰ ਤਕਰੀਬਨ ਹੀ ਉਹਦੇ ਪਛਾਣ ਲੈਂਦੇ ਆ ਹਨਾ।
ਹਾਂਜੀ, ਮੈਂ ਨਾ ਬੜਾ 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 ਹੀ ਪਿਆਰ ਦਿੰਦੇ ਸੰਧੂ ਸਾਹਿਬ, ਬੜਾ।
ਬਾਕੀ ਭੈਣ ਭਰਾ ਕਿਤੋਂ ਵੀ ਕੁਲਦੀਪ ਸਿੰਘ ਡੰਗਰ ਲੈਂਦੇ, ਕਿਸੇ ਵੀ ਅੱਡੇ ਤੋਂ ਲੈਂਦੇ, ਸਾਰੇ ਭੈਣ ਭਰਾ ਬੜਾ ਕੰਮ ਸਾਫ ਸੁਥਰਾ ਕਰਦੇ ਹੁੰਦੇ ਤੇ 1000 2000 ਤੇ ਡੰਗਰ ਦਿੰਦੇ ਆ।
ਹਾਂਜੀ,
ਤੇ ਇਹਨਾਂ ਵਾ ਮੁੜ ਕੇ ਕਿਸੇ ਵਪਾਰੀ ਨੂੰ ਮਾੜਾ ਨਾ ਆਖੋ, ਪਹਿਲਾਂ 2 ਟਾਈਮ ਚਵਾਓ, 3 ਟਾਈਮ ਚਵਾਓ, ਮੁੜ ਕੇ ਕਿਸੇ ਨੂੰ ਵੀ ਮਾੜਾ ਨਾ ਆਖੋ।
ਤਸੱਲੀਆਂ। ਇੱਥੇ 30-30 ਹਜ਼ਾਰ ਛੱਡਿਆ ਕਿਲੋ ਮਗਰ ਕਹਿ।
ਹਾਂਜੀ ਹਾਂਜੀ, ਉਹ ਤੈਨੂੰ ਦੱਸੀ ਗੱਲ ਤੇ ਇਸ ਕਰਕੇ ਸੌਣ ਵਾਲੀ।
ਮੈਂ ਨਾ ਕੀ ਰੇਟ ਸੌਣ ਵਾਲੇ ਹੀ ਹੋਣਗੇ।
ਅੱਛਾ,
ਹਾਂ
ਹਾਂ, ਉੜਦੀਆਂ ਵਾਲੇ ਕਰਨੇ ਕੁਲਦੀਪ ਸਿੰਘ, ਦਿਲੋਂ ਉੜਦੀਆਂ ਵਾਲੇ ਕਰਨੇ ਆ ਦੇ ਤਦੇ ਬੱਦਲ ਨੂੰ ਵੇਖ ਕੇ ਉੜਦੀਆਂ ਵਾਲੇ ਕਰਨੇ ਆ।
ਉੜਦੀਆਂ ਜਾਣ ਵਾਲੇ। ਨਾਲੇ ਅੱਜ ਮਾਲਕ ਵੀ ਖੁਸ਼ ਆ, ਖਵਾਜਾ ਮਹਾਰਾਜਾ ਹਨਾ, ਖਵਾਜਾ ਮਹਾਰਾਜਾ ਵੀ ਅੱਜ ਖੁਸ਼ ਆ ਵਾਕਿਆ ਹੀ ਹਨਾ, ਰਹਿਮਤ ਆ ਉਹਦੀ।
ਰੱਬ ਵੀ ਆਂਦੇ ਤੇ ਖੁਸ਼, ਰੱਬ ਵੀ ਖੁਸ਼ ਹੋਇਆ ਅੱਜ ਕੁਲਦੀਪ ਸਿੰਘ, ਐਵੇਂ ਆਖੀਏ ਰਹਿਮਤ ਉਹਦੀ।
ਬਿਲਕੁਲ ਬਿਲਕੁਲ।
ਹਾਂ,
ਤੇ ਫੇਰ ਅੱਜ ਹੁਣ ਕਿੱਥੋਂ ਜੇ ਸ਼ੁਰੂ ਕਰਨਾ?
ਆ ਜਲਸੀ ਤੇ ਕਰ ਦਈਏ ਆਪਾਂ।
ਜਰਸੀ ਤੋਂ ਕਰਦੇ ਆਪਾਂ।
ਆਏ ਅੱਜ ਜਰਸੀ ਵੀ ਲਿਆਇਆ ਭਾਊ ਸਾਡਾ,
ਆਹੋ, ਇਧਰ ਹੀ ਬੱਧੀ ਸੀ, ਮੈਂ ਕਿਹਾ ਪਹਿਲਾਂ ਨਾਗੇ ਹੋਈ, ਇਹ ਉਧਰ ਲਾਉਣ
ਆ ਜਰਸੀ ਦੇ
ਇਹੋ ਹੀ ਚੱਲਣ ਦੀਗੇ।
ਲੱਗਾ, ਮੈਂ ਕਿਹਾ ਨਹੀਂ ਪਹਿਲਾਂ ਜਲਸੀ ਅੱਜ ਪਾਈਏ।
ਭਾਊ ਗਾਂ ਬਹੁਤ ਸੋਹਣੀ ਆ
ਹਾਂ,
ਬਹੁਤੀ ਜ਼ਿਆਦੀ ਤੇ
ਹਨਾ,
ਇਹੋ ਹੀ ਜਿਹੜੇ 5-7 ਦਿਨ ਕੱਢਦੀ ਆ ਜੀ।
ਅਜੇ 5-7 ਦਿਨ ਖੜਦੀ ਆ।
ਹਾਂ, ਹੀਰਾ ਐਵੇਂ ਆਖੀਏ ਤੇ।
ਵਾਕਿਆ ਹੀ ਹਨਾ, ਵੀ ਹਫਤੇ ਦੇ ਵਿੱਚ ਵਿੱਚ ਸੂਪੂ
ਹਾਂ,
ਹਾਂ, ਮਤਲਬ 7 ਲੈ ਜੇ, 8 ਲੈ ਜੇ, 6 ਲੈ ਜੇ।
ਯਾਰ। ਵੈੜ ਤੇਰੇ
ਹਾਂ,
ਮੇਰਾ ਤੇ ਸਵਾ ਕੇ ਪਾਉਂਦਾ ਰਾਦਾ ਪਾਪਾਂ ਦਾ ਕੋਈ ਗੱਲ ਨਹੀਂ, ਪਾ ਦਈਏ।
ਤੇ ਹੋਰ
ਜਾਤ ਨਸਲ ਬਾਹਲੀ ਆ, ਮੂੰਹ ਵੈ ਨਿੱਘਾ ਜਿਹਾ,
ਬਹੁਤੀ ਜ਼ਿਆਦੀ ਮੱਥੇ 'ਚ ਟੋਆ ਤੇ ਮੱਥੇ 'ਚ ਟੋਆ ਤੇ ਕੰਨ ਨਿੱਕੇ ਜੇ।
ਵਾਕਿਆ ਹੀ ਕਿਆ ਬਾਤ ਆ। ਵੇਖੋ ਸੱਜਣੋ, ਕਿਆ ਥਣ ਬੜਾ ਚੰਗਾ ਹਨਾ, ਕਿਆ ਬਾਤ ਆ।
ਫਿਰ ਬਾਕੀ ਪੋਲੀ ਪਾਲੀ ਬੜੀ, ਧਾਰਾਂ ਕੱਢ ਕੇ ਵੇਖੀਆਂ, ਬਹੁਤ ਪੋਲੀ ਆ। ਹਾਂ,
ਬਾਕੀ ਸੀਲ ਠੰਡੀ ਆ।
ਠੀਕ ਆ। ਤੇ ਗਰਲਾਲ ਸੂਆ
ਸੂਆ ਦੂਜਾ ਵੀ ਹੋ ਸਕਦਾ, ਤੀਜਾ ਵੀ ਹੋ ਸਕਦਾ।
ਇਹ
ਕੋਈ ਆਪਣੇ ਘਰ ਦੀ ਨਹੀਂ ਕੁਲਦੀਪ ਸਿੰਘ, ਕੋਈ ਆਪਦੀ ਸਮਝ ਲਾਵੇ, ਕੋਈ ਦੂਜਾ ਵੀ ਅੱਜ ਆਪਦੀ ਦੂਜਾ ਵੇਖਣ ਨੂੰ, ਕੋਈ ਤੀਜਾ ਵੀ ਉਹ ਹੱਕਦੀ, ਆਪਣੇ
ਇਹ ਇਹ
ਮੈਂ ਨਾ ਫੇਸ ਕੁਆਲਿਟੀ ਵੇਖੋ ਤੁਸੀਂ।
ਘਰ ਦੀ ਨੀ ਗੀ। ਹਾਂ,
ਜਮਾ ਤੇਰੇ ਵਰਗੀ ਹੈ ਹਨਾ, ਤੇਰੇ ਵਾਂਗੂ ਜਾਈਦੀ ਆ
ਮੈਂ ਨਾ ਪੈਂਦਾ ਕਿ ਨਾ ਟੋਆ।
ਵਾਕਿਆ। ਹਾਂ, ਨਹੀਂ ਬਹੁਤ ਆਂਦੇ ਗੋਗੋ ਮੋਗੋ ਜੀ ਨਾ।
ਹਨਾ ਬਾਪੂ, ਗਰਲਾਲ ਵਾਂਗੂ ਨਹੀਂ ਜਾਈਦੀ।
ਹਾਂ, ਕਿਉਂ ਆਪ
ਹਾਂ
ਇਹ ਲਈ ਲਈ ਮਈਓ ਕਰਕੇ ਆ, ਮੇਰੇ ਪਸੰਦ ਬੜੀ ਸੀ।
ਅੱਛਾ,
ਨਹੀਂ ਤੇ ਆਪਾਂ ਕੁਲਦੀਪ ਸਿੰਘ ਗਾਂ ਨੂੰ ਹੱਥ ਘੱਟ ਹੀ ਪਾਈਦਾ ਵਾ, ਕਿਉਂ ਆਪੋ ਆਪਣੀ ਰਾਸ਼ੀ ਨਾਲ ਰਲਦੀਆਂ ਸੀ ਕਿਤੇ ਤਾਈਂ, ਭਾਵੇਂ ਗਾਂ ਕੋਈ ਪਿਆਰੀ ਲੱਗੇ ਤੇ ਫੜੀ
ਵਾਕਿਆ ਹੀ ਵੀ ਜੇ ਬਾਹਲੀ ਚੰਗੀ ਲੱਗ ਜੇ।
ਮੈਂ ਨਾ ਜ਼ਿਆਦਾ ਪਿਆਰੀ ਲੱਗੀ ਦਿਲ ਨੂੰ ਤੇ।
ਦੀ, ਨਹੀਂ ਤੇ ਨਹੀਂ। ਆ ਦੋ ਕੀ ਦਿਨਾਂ 'ਚ ਚੱਡਾ ਭਰ ਆਈ, ਪਹਿਲਾਂ ਕੁਛ ਵੀ ਨਹੀਂ ਆ, ਪਰਸੋਂ ਚੌਥ ਦੋ ਕੀ ਦਿਨਾਂ 'ਚ ਚੱਡਾ ਭਰ ਲੱਗੀ ਆ।
ਨਹੀਂ ਵਾਕਈ ਭਾਉ ਇਹ ਕਰਮ ਵਾਲੀ ਬਾਂਦੀਆਂ ਦਾ ਬਾਹਲੀਆਂ ਹਨਾ ਥੱਲਿਓਂ, ਤੇ ਬਾਕੀ ਗਰਮੀ ਦਾ ਵੀ ਤੋਹਫਾ।
ਹਾਂ ਹਾਂ ਭਾਈ, ਪੰਡਾ ਨਾ ਬਣੂਗੀ। ਹਾਂ, ਤੋਹਫਾ ਤੋਹਫਾ ਤੋਹਫਾ।
ਬਾਕੀ ਤੁਹਾਨੂੰ ਪਤਾ ਆਪਣੇ ਤੋਂ ਹੋ ਗਏ 15 ਕੁ ਦਿਨ ਪਹਿਲੋਂ ਵੀ ਹੈਗੀ ਸੀ ਤੇ ਆਪਾਂ ਨਹੀਂ ਪਾਉਂਦਾ ਇਰਾਦਾ, ਤੇ ਮੈਂ ਚਲੋ ਪਾ ਦੇਣੇ ਕਿਸੇ ਭੈਣ ਭਰਾ ਨੂੰ,
ਹਾਂ
ਠੀਕ ਹੈ ਠੀਕ ਹੈ ਠੀਕ।
ਜੜ ਮਿਲ ਜੂ।
ਆ ਚਲੋ ਆਂਦੇ।
ਤੇ ਸੂਆ ਅਗਲਾ ਆਪੇ ਲਾ ਲੇ ਤੇ ਹਫਤੇ 10 ਦਿਨਾਂ ਦੀ ਕੱਚੀ,
ਹਾਂ ਹਾਂ ਹਾਂ,
ਕੱਚੀ। ਹਾਂਜੀ,
ਥਣਾ ਥੁਣਾ ਲੋ ਬੇ।
ਆਪਣਾ ਉੜਦੀਆਂ ਵਾਲਾ ਹੀ ਆ ਕੁਲਦੀਪ ਸਿੰਘ, ਜਿੰਨਾ ਮਰਜ਼ੀ ਰੇਟ ਪਾਈ ਜਾਈਏ ਤੇ ਆਂਦੇ ਹੁੰਦੇ ਆ। ਪਹਿਲਾਂ ਤੇ ਇਹਦੇ ਮੈਂ ਮੂੰਹ ਚ ਉਂਗਲ ਪਾ ਕੇ ਵਿਖਾਵਾਂ ਨਹੀਂ ਸੀ, ਇਹ ਮੁੰਡੇ ਤੋਂ ਤੇ ਪੈਣੀ ਨਹੀਂ ਗਈ ਹੈ, ਮੁੰਡੇ ਨੂੰ ਤੇ ਐ ਜੇ ਕਰਦੀ ਵੇ
ਇਹ ਆਂਦੀ ਏ ਮੈਂ ਹੀ ਆ ਖਣੀ, ਇਹ ਆਂਦੀ ਮੈਂ ਹੀ ਆ।
ਮੁੰਡੇ ਤੋਂ ਐ
ਹੈ।
ਆਹੋ ਹਾਏ
ਕਿਉਂ ਕਰਨੀ ਆ, ਜੜ ਤੇ ਸਹੀ ਮਾੜਾ ਆ।
ਨਹੀਂ ਬੜੀ ਪਿਆਰੀ ਨਹਾਉਂਦੇ ਵੀ ਨਾ।
ਮੁੰਡਾ ਕੀ ਆ,
ਠੀਕ ਆ।
ਆ
ਨਹੀਂ ਮੈਂ ਨਾ
ਆ
ਇਹ ਮੁੰਡੇ ਨੂੰ ਮਾੜਾ ਸਮਝਦਾ ਆ।
ਇਹ ਕੀ ਯਾਦ ਕਰੂ। ਹਾਏ ਨਹੀਂ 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 ਨਹੀਂ, ਪਿਓ ਪਿਓ ਹੀ ਹੁੰਦਾ, ਪੁੱਤ ਪੁੱਤ ਹੀ ਹੁੰਦਾ ਹਨਾ,
ਮੌਕੇ ਦਾ ਮੁੰਡਾ ਆ।
ਹਾਂ,
ਪਿਓ ਪਿਓ ਹੀ ਹੁੰਦਾ।
ਦੇਣ ਦੇਣ ਲੈਣ ਵਾਲੀ ਗੱਲ ਹੈ ਸੰਧੂ ਸਾਹਿਬ, ਬਿਲਕੁਲ ਉਹ ਤੇ ਗੱਲ ਹੈਗੀ ਆ ਤੇ
ਹਾਂ ਤੇ ਕਰ ਦਈਏ ਫਿਰ ਇਹਦਾ
ਇਹ ਆਪਾਂ ਕੋਈ 75 ਨਹੀਂ 70 ਨਹੀਂ, ਇਹ ਹਾਂ ਨਾ ਇਹਨਾਂ ਸਾਰੀਆਂ ਪੌੜੀਆਂ ਇੱਕੇ ਰਾਹੀਂ ਸਰੋਵਰ ਦੀਆਂ ਇੱਕੇ ਰਾਹੀਂ ਚੁੱਬਾ ਲਾਈਏ, 57,000 ਚ ਛੋੜ ਛੱਪਾ ਕਰ ਦਾਂਗੇ,
57, ਹਾਂ 57,000,
57,000 ਚੋਂ ਵੀ
ਛੋੜ ਛੱਪਾ ਕਰ ਦਾਂਗੇ
ਕੋਈ 60 ਨਹੀਂ ਕੋਈ
ਇੱਕੇ ਵਾਰੀ ਸਰੋਵਰ ਦੀਆਂ ਪੌੜੀਆਂ
ਇੱਕੇ ਰਾਹੀਂ ਤੇ। ਨਹੀਂ ਤੇ ਇਹੋ ਜਿਹੀਆਂ 75 75 ਦੀਆਂ ਵਿਕਦੀਆਂ, 70 70 ਦੀ ਜਲਸੀ ਦਾ ਤੇ ਨਾ ਵਿਕਦਾ ਵਾ,
ਆਪਣੇ ਦਾ
ਨਾ ਵੇਖਦਾ ਨੀਲੀ ਰਾਵੀ ਵਾਂਗੂ।
ਨਾ ਵਿਕਦਾ ਤੇ। ਹਾਂ, ਤੇ ਤਦ
ਨਾਗ ਜ਼ਿਆਦੇ ਆ ਆਪਣੇ ਕੋਲ।
ਠੀਕ ਆ,
ਕਰਕੇ 57,000 ਚ ਕੋਈ ਗੱਲ ਨਹੀਂ, ਛੋੜ ਛੱਪਾ ਕਰ ਦਾਂਗੇ।
ਬਾਕੀ ਸੰਧੂ ਸਾਹਿਬ
ਵੀ ਅੱਜ ਭਾ ਉਹ ਕਰਤੇ
ਮੈਂ ਨਾ ਤੇਰੇ ਸਾਹਮਣੇ ਆਪਾਂ ਇਹੋ ਜਿਹੀਆਂ 70 70 ਤੋਂ ਬਾਹਰ ਵਿਕਦੀਆਂ ਨੇ, ਪੰਡਾਂ ਪਾਉਣੀਆਂ ਅੱਜ ਦੇ ਵਾਰ ਨੂੰ।
ਵਾਕਿਆ ਹੀ
ਕੋਈ ਵਪਾਰੀ ਭਰਾ ਵੀ ਖੜੇ ਨਾ, ਨਫਾ
ਹਾਂ, ਕੋਈ
ਤਾਂ ਵੀ ਕਮਾਈ ਕਰ ਲੂ
ਰੋਟੀ ਲੈ ਸਕਦਾ,
ਵੇਗੀ ਤੇ ਵੇਚਾਂਗੇ, ਨਹੀਂ ਤੇ ਕੋਈ ਦੁੱਧ ਦੁੱਧ ਬਣਾ ਕੇ 10-15 ਕਿਲੋ ਦੇਵਾਂਗੇ ਫੇਰ।
ਦੇ
ਆਰਾਮ ਨਾਲ।
ਆਹੋ, ਤੇ
ਦਾਂਗੇ ਦੇ ਦਾਂਗੇ, ਕੋਈ ਗੱਲ ਨਹੀਂ।
ਆ ਗਈ ਅੱਗੇ ਤੋਕੜ ਗੱਭ
57,000 ਛੋੜ। ਇਹ ਤੇ ਤੋਕੜ ਗੱਭਣ ਕੀ ਇਹ ਤੇ
ਇਹ ਸੱਜਰ ਆ,
ਸੱਜਰੀ,
ਆ ਮੈਂ ਨਾ ਸੱਜਰ ਤੋਂ ਵੀ ਗਾਂਹ ਗੱਲਾਂ ਤੇ
ਮੈਂ ਨਾ ਬਾਤਾਂ।
ਅੱਛਾ, ਕਿਆ ਬਾਤ ਆ, ਕੱਦ ਬੜਾ ਭਾਊ ਜੀ।
ਆ। ਇਹ 9 ਕਿਲੋ ਦੇ ਆਸ-ਪਾਸ ਤੇ 7.5 ਮਹੀਨਿਆਂ ਦੀ ਚੈੱਕ ਪਾਸ ਆ, 7.5 ਮਹੀਨਿਆਂ ਦੀ
ਕਿਆ ਬਾਤ ਆ, ਸੱਜਰ ਦੁੱਧ ਕਿੰਨਾ ਦਿੰਦੀ ਹੋਊ?
ਮੂੰਹ ਦੀ ਮਿੱਠੀ ਆ।
ਆ।
ਮੂੰਹ ਦਾ ਤਾਂ ਪਤਾ ਨਹੀਂ ਤੁਹਾਡੇ ਕੋਲੇ ਕਿਹੜਾ ਗਾਉਣਾ, ਜਿਹੜੀ ਕਿਹੜੀ ਦੇ ਹੱਥ ਪਾ ਦਿੰਦੇ ਆ। ਧੌਣ ਮੈਂ ਕਿੱਡੀ ਲੰਮੀ ਕਰ ਲਾ ਲਈ ਦੀ।
ਉਹ ਦਿਨ ਮੈਂ ਨਾ ਹਾਥੀ ਹਾਥੀ ਦਾ ਬੱਚਾ ਹੀ ਆ ਤੇ ਐਵੇਂ ਆਖੀਏ ਫੇਰ
ਮੈਂ ਨਾ ਕੱਦ ਹੀ ਬੜਾ, ਧੌਣ ਛੱਡ ਕੇ ਲੱਤਾਂ ਮੈਂ ਨਾ ਬਾਹਾਂ ਕਿੱਥੇ ਜਾਂਦੀਆਂ ਦੀਆਂ।
ਤੇ ਭਾਊ ਜੀ ਹੁਣ 7 ਮਹੀਨਿਆਂ ਦੀ ਗੱਭਣ ਥੱਲੇ
ਮਤਲਬ 9 ਕਿਲੋ ਤੋਂ ਜਾਂ ਤੋਲਾ ਉਧਰ ਹੋਵੇ ਤੇ ਜਾਂ ਤੋਲਾ ਉਧਰ ਹੋਵੇ।
ਚਾਰੂ ਬਾਲੀ ਹੋਣੀ ਆ।
ਮੈਂ ਨਾ ਗਾਂਹ ਬਾਤਾਂ ਦੇ।
ਅਸੀਂ ਤੇ ਆਨੇ ਆ ਮਤਲਬ ਕੀ ਸ਼ੈ ਹੋਊ ਜਿਹੜੀ ਹੁਣ 7.5 ਮਹੀਨਿਆਂ ਦੀ 9 ਕਿਲੋ ਦੁੱਧ ਲਈ ਫਿਰਦੀ ਆ, ਤੇ ਇਹ ਸੱਜਰ ਕੀ ਕਰੂਗੀ?
ਇਹ ਤਾਂ ਡਰਾਈ ਹੋਣ ਵਾਲੀ ਆ। ਸੱਜਰ ਦੁੱਧ 16 ਕਿਲੋ ਦੇਊ
ਹੈ ਉਹ ਤੇ 16 ਤੋਂ ਬਾਹਰ, 16 ਤੋਂ ਬਾਹਰ ਦੇਊਗੀ।
ਮੈਂ ਨਾ ਇਹ ਨਿੱਕੇ ਹੱਥ ਨਹੀਂ ਮੁੜਦੀ।
ਵਾਕਿਆ।
ਆਪਾਂ ਪੂਰੀ ਤਸੱਲੀਆਂ ਕੀਤੀਆਂ ਤੇ
ਲਵਾਇਆ ਵਾ
ਠੰਡਾ ਟੀਕਾ ਲਵਾਇਆ ਸੱਜਣੋ,
ਇਹ ਕਿਸੇ ਵੀ ਭੈਣ ਭਰਾ ਹੁੰਦੀ, ਅਗਲਾ ਆਪਦਾ ਡਾਕਟਰ ਇੱਥੇ ਲੈ ਕੇ ਐ ਚੈੱਕ ਕਰਾ ਕੇ
ਤੇ ਚੂਣ ਵੀ ਚੰਗਾ।
ਚੋਣ ਤੇ ਮੋਗਾ ਹੀ ਆ। ਤੇ ਕੋਈ ਵੀਡੀਓ ਲੰਮੀ ਹੁੰਦੀ ਆ, ਪਾਰਕਾਂ ਦੀ ਚਵਾ ਚਵਾ ਨਹੀਂ ਵਿਖਾਉਣੀ, ਜਿਹੜੇ ਭੈਣ ਭਰਾ ਹੁੰਦੀ ਪਹਿਲਾਂ ਆ ਕੇ ਚੋਵੇ,
ਕਿਆ ਬਾਤ। ਸ਼ਾਹ ਹੈ ਵੀ ਇੱਕ ਰੰਗ ਕਾਲੀ,
ਕਾਲੀ। ਬਾਕੀ ਦੋਵੇਂ ਟਾਈਮ ਪਹਾੜੇ ਤੇ ਇਹ ਟੀਕਾ ਨਹੀਂ ਲੈਂਦੀ। ਆਹ ਜੂੜ ਪਿਆ ਵਾ, ਜੂੜ ਮਗਰੀਆਂ ਲੱਤਾਂ ਨੂੰ ਪਾ ਲਈਦਾ ਹਿਲਦੀ ਨਹੀਂ ਆ
ਐਡੀ ਮਿੱਠੀ।
ਮੋਠਾ ਕੋਈ ਆਟਾ ਚੋਕਰ ਸੁੱਟ ਦੇ ਜਮਾਂ ਹੀ।
ਓਕੇ, ਨਾਲ ਦੀ ਨਾਲ ਲਾ ਆਉਂਦੀ ਆ।
ਹਾਂ, ਤੇ
ਨਾਲ ਦੀ ਨਾਲ ਹੀ।
ਜਾਤ ਨਸਲ ਵਾਲੀ ਮੈਂ ਹਾਂ।
ਮੈਂ ਨਾ ਪੂਰੀ ਦੇ।
ਆਪਣੇ ਕੁਲਦੀਪ ਸਿਆਂ ਇਹ ਦੇਣੀ ਗੱਲ ਕਾਦੀ, ਜੇ ਵੇਗੀ ਦੇ ਵੇਚਣੀ ਆ ਤੇ ਨਹੀਂ ਤੇ ਇਰਾਦਾ ਵੱਜਦਾ ਇੱਕ ਨੁੱਕਰ ਹੀ ਪਾਉਣ ਦਾ ਪੱਠੇ, ਪਰ ਦਿਲੋਂ ਦੇਨੇ ਆ ਇਸ ਵੇਲੇ, ਦਿਲੋਂ ਦਿੰਦੇ ਆ।
ਠੀਕ ਆ, ਵੀ ਲੈਣ ਵਾਲਾ।
ਕਿਉਂ ਇਹਦੇ ਕਿੱਲੇ ਦੇ ਤੇ ਪਰਸੋਂ ਨੂੰ ਫੇਰ ਵੇਚ ਦੇਣੇ ਆਪਾਂ ਤੇ ਇਹ ਕਰਕੇ ਇਹ ਆਪਾਂ ਕੀ ਨਾ ਵਾ ਲੱਖ ਦੀ ਵਿਕਦੀ ਜਿਸ ਤਰ੍ਹਾਂ ਦਾ ਪੀਸ ਆ, ਤੇ ਪਰ ਆਪਾਂ ਕੀ ਨਾ ਵਾ 92,000 ਚੋਂ ਛੋੜ ਛੱਪਾ ਕਰਨਾ ਵਾ,
ਹਾਂ,
ਬਾਕੀ ਸੰਧੂ ਸਾਹਿਬ, ਇੱਕ ਗੱਲ ਹੋਰ ਕਰਾਂ, ਇਹ ਜਿਹੜਾ ਆਪਣੇ ਤੋਂ 92,000 ਦੀ ਖੜਦਾ, ਇੱਕ 20 ਜਿੱਦਾਂ ਦੀ ਤਿਆਰ ਕਰੂ ਅੱਗੇ ਮੱਝ, ਇੱਕ 20 25 ਦੀ ਗੱਲ ਔਨ ਰਿਕਾਰਡ ਕਹਿਣ ਡਿਆ, ਮੈਂ ਖਰੀਦੂੰਗਾ।
92,000 ਚੋਂ
ਗੱਭਣ ਹੋਵੇ 5-7
ਲਿਖਾ ਕੇ ਲੈ ਜੇ।
ਵੀ ਇਹ ਵੀ ਜਿੱਦਣ ਤਿਆਰ ਹੋ ਗਈ।
ਦਿਨ ਪਹਿਲੋਂ ਮੈਂ ਖਰੀਦੂੰਗਾ ਮੱਝ। ਤਿਆਰ ਹੋ ਗਈ।
ਪਿਓਰ 2.5 ਮਹੀਨੇ ਆ, ਇਹ ਵੀ ਨਹੀਂ 3 ਮਹੀਨੇ ਖੜਦੀਏ।
ਹਾਂ, ਤੇ ਹਜੇ ਦੁੱਧ ਸੱਜਣਾ ਜਿੰਨਾ।
ਤੇ ਹੋਰ ਇਹਨੇ 18-19 ਲੀਟਰ ਕੱਢਣਾ।
ਦੋ ਟਾਈਮ ਚੋਵੇ ਅਗਲਾ, ਬਾਲਟੀ ਛਾਂ ਛਾਂ ਕਰਦੀ ਆਉਂਦੀ, ਇੱਕ ਗੱਲਾਂ ਨਹੀਂ ਗੀਆਂ, ਆਪਾਂ ਦੁੱਧ ਮਣਾ ਮਣਾ ਦੇਣ ਵਾਲੇ ਆ।
ਵਾਕਈ ਬੜੀ ਚੰਗੀ ਮੈਂ ਯਾਰ।
ਹਾਂ
ਜਿੱਦਾਂ ਦੀ ਅਗਲਾ ਸੇਵਾ ਕਰੂਗਾ, ਤਿਆਰ ਕਰ ਲੂਗਾ। ਇੱਕ 20 ਵਾਲੀ ਹੋਊਗੀ, ਇੱਕ 20 ਵਾਲੀ, ਇੱਕ 25 ਵਾਲੀ ਹੋਊ, ਇੱਕ 25 ਦੀ, ਇੱਕ 30 ਵਾਲੀ ਹੋਊਗੀ ਤੇ ਇੱਕ 30 ਦੀ ਲਵਾਂਗੇ, ਇੱਕ 20 ਦੀ ਤੇ ਲਵਾਂਗੇ ਸ਼ਾਮ ਤੋਂ।
ਉਹ ਜੇ ਰੁਪਈਏ ਇੱਕ 20 ਦੀ ਤਾਂ ਅਸੀਂ ਲਵਾਂਗੇ ਹੀ। ਵੀ ਜੇਬ ਜੀ ਸਾਂਭ ਦੂ, ਸਾਂਭ ਦੂ ਜੇਬ ਜੀ।
ਹਾਂ,
ਕੁਲਦੀਪ ਸਿੰਘ, ਇਹ ਨਹੀਂ ਇਹਦੇ ਥੱਲੇ 7 ਕਿਲੋ ਤੇ ਅਸੀਂ 9 ਆਨੇ ਆ, ਇਹ ਕੰਮ ਨਾ ਹੋਊ। 9 ਤੋਂ ਜਾਂ ਛਟਾਂਕ ਉਧਰ ਹੋ ਜੇ ਜਾਂ ਉਧਰ ਹੋ ਜੇ।
8.5 9 ਦੇ ਵਿੱਚ ਆ ਮੜ।
ਹਾਂ ਵਿੱਚ ਆ
ਓਕੇ, ਫੇਰ ਵੀ ਯਾਰ ਦੁੱਧ ਬਹੁਤ ਆ।
ਸੱਜਰ ਆ ਤੇ ਕੋਈ ਤੋਕੜ ਮੰਨ ਕੇ ਨਾ ਲਵੇ, ਇਹਨੂੰ ਸੱਜਰ ਮੰਨ ਕੇ ਲਵੇ। ਤੇ ਤੂੰ ਸੋਚ 10 ਜ਼ੀਰੋ ਫੈਂਟ ਹੋਣੀ ਆ, ਜਿਹੜਾ 8 ਕਿਲੋ ਹੀ ਆ ਉਹ 16 ਕਿਲੋ ਦੇ ਬਰਾਬਰ ਆ।
ਕਿਆ ਬਾਤ। ਉਹ ਵਾਹ, ਉਹਦੇ ਵੀ ਪਾਤਾ ਹੱਥ ਮੂੰਹ ਚ ਉਹਨੇ।
ਮੈਂ ਨਾ ਬਹੁਤੀ ਮਿੱਠੀ ਆ ਤੇ ਬਾਜੀ ਆਦੇ ਘਰ ਦਾ ਸ਼ਿੰਗਾਰ ਆ, ਪਿਓਰ ਮੋਹਰਾ ਏ।
ਅੱਛਾ, ਇਹ ਮੈਂ ਗੱਭਣ
ਆ ਗੱਬਣ 3 ਮਹੀਨਿਆਂ ਦੀ ਚੈੱਕ ਪਾਸ।
ਜੱਟ ਬਲੈਕ ਜੇ ਪੂਰੀ
ਲੈ ਆ ਵੀ ਤੋਕੜ ਗੱਭਣ
ਹਾਂ, ਇਹ ਆਪਣੇ ਕੋਲ ਮਤਲਬ ਆਪਾਂ ਹੀ ਨਵੀਂ ਕਰਾਈ, ਆਪਣੇ ਕੋਲ ਹੀ ਸੂਈ ਸਵਾਈ, ਇਹ ਘਰ ਦਾ ਹੀ ਪੀਸ ਆ।
ਤੋਕੜ ਕੰਮ।
ਕਰਤਾ ਭਾਊ ਜੀ, ਸਾਂਭੀ ਬੜੀ ਜੇ।
ਆ ਮੈਂ ਨਾ ਵੇਲਾ
ਕੀ ਗਰਲਾਲ ਪਾਉਂਦਾ ਇਹਨੂੰ?
ਇਹ ਮੈਂ ਨਾ ਪਿਆਰ ਹੀ ਬੜਾ ਇਹਦੇ ਨਾਲ ਕਰਮ ਵਾਲੀ ਨਾਲ ਦੇ,
ਅੱਛਾ
ਇਹ ਤੇ ਆਪਾਂ ਤਦ ਕੁਲਦੀਪ ਸਿੰਘ
ਜ਼ਿਆਦਾ ਹੀ ਮੋਹ ਆ।
ਯਾਰ, ਇਹ ਸੱਜਰ ਮੈਂ ਨੇ ਭਾਉ ਦੁੱਧ ਚੰਗਾ ਦਿੱਤਾ ਹੋਊ।
ਵੇਚਣ ਲੱਗ, ਇਹ ਤਦ ਵੇਚਣ ਲੱਗਿਆ, ਆਪਣੇ ਤੋਂ ਨਾਗ ਬਥੇਰੇ ਆ ਤੇ ਵਪਾਰ ਲੈਣ ਚੋਂ ਰੱਖੇ ਨਹੀਂ ਜਾਂਦੇ।
2-2.5 ਲੱਖ ਦੀ ਮੱਝ ਵਿਕਣ ਵਾਲੀ ਆ ਇਹ ਤਿਆਰ ਹੋਈ।
ਵਾਕਿਆ ਯਾਰ ਕੋਈ ਸ਼ੱਕ ਨਹੀਂ।
ਬਾਕੀ ਇੰਨੀ ਠੰਡੀ ਜਿੱਥੇ ਮਰਜ਼ੀ ਖਿਲਾਰ ਲਓ ਇਹਨੂੰ,
ਇਹਨੇ ਨਹੀਂ 2-2.5 ਲੱਖ ਦੀ ਸੱਜਰ ਨਹੀਂ ਵਿਕਣਾ ਤੇ ਵਿਕਣਾ ਫਿਰ ਕਿੰਨੇ ਆ?
ਜਿੱਥੇ ਮਰਜ਼ੀ ਖਿਲਾਰ ਲਓ ਤੇ ਇੰਨਾ ਪਿਆਰ ਕਰਦੀ ਕਰਮ ਵਾਲੀ।
ਕਿਆ ਬਾਤ ਆ, ਕਿਆ ਬਾਤ ਆ, ਕਿਆ ਬਾਤ।
ਫਿਰ ਥਣਾ ਚ ਵਿਰਲ ਵੰਡ ਕੋਈ ਗੱਲੋਂ ਮਲਗਾਂ ਹੀ ਗਿਆ ਖੇੜਿਆ ਤੇ।
ਇਹ 3.5 ਦੀ ਗੱਭਣ, ਤਿੰਨਾਂ ਦੀ ਗੱਭਣ ਤੇ ਦੁੱਧ ਇਹਦੇ ਕੋਲੇ
ਇਹ ਤਿੰਨਾਂ ਦੀ ਚੈੱਕ ਪਾਸ। ਦੁੱਧ ਐ ਵੇਲੇ ਇਹ ਵੀ 9 ਕਿਲੋ ਦੇ ਆਸ-ਪਾਸ ਹੀ ਆ, ਬਾਹਰ ਹੀ ਆ 9 ਤੋਂ, 9 ਤੋਂ ਅੰਦਰ ਨਹੀਂ ਬਾਹਰ ਆ।
9 ਕਿਲੋ ਜਿਹੜਾ ਮਰਜੀ, 9 ਕਿਲੋ ਜਿਹੜਾ ਮਰਜੀ ਭੈਣ ਭਰਾ ਜੇ।
9 ਕਿਲੋ ਮੰਨ ਲੈ।
ਕਰਨ ਨੂੰ ਸੰਧੂ ਸਾਹਿਬ ਇਹਦਾ 11 12 ਵੀ ਕਰ ਸਕਦੇ ਹਾਂ।
ਓਕੇ
ਇਹ ਰਕਮ ਦੀ ਚੀਜ਼ ਵੰਡ ਵੁੰਡੇ ਦਾ ਕੀਤਾ ਬੰਦ।
ਇਹ ਜਮਾ ਕਾਜ ਹੀ ਸਕੀਮ ਕੱਲ ਦੀ ਬਣਾਈ ਆ, ਪਾਉਣ ਦੀ ਨਹੀਂ ਤੇ 2
ਠੀਕ ਆ ਹਿਸਾਬ ਦਾ।
ਇਹ ਵੀ ਕਰਮ ਵਾਲਾ ਉਤਰਾ ਹੀ ਕੋਈ ਸਾਂਭ ਲੈਣਾ, 2-2.5 ਲੱਖ ਦੀ ਵਿਕਣੀ ਆ ਇਹ।
ਦਿਨ ਵੰਡ ਵੁੰਡ ਸੁੱਟਿਆ ਨਾ।
ਵਾਕਈ ਬੜੀ ਯਾਰ
ਦੁੱਧ ਬਣਾ ਦਵੇ ਦੇ, ਇਹ ਦੁੱਧ ਦੇਣ ਡਈ ਆ।
ਝੋਟੀ ਬਾਹਲੀ ਚੰਗੀ।
ਆਪਾਂ ਵੇਲੇ 2.5-2.5 ਲੱਖ ਦੀਆਂ ਵਿਕਦੀਆਂ ਇਹੋ ਜਿਹੀਆਂ।
ਆਂਦੇ ਹੁੰਦੇ ਆ, ਚਲੋ ਆਂਦੇ ਹੁੰਦੇ ਆ ਘੁਮਿਆਰੀ ਨੇ ਆਪਣਾ ਭਾਂਡਾ ਤੇ ਕੁਲਦੀਪ ਸਿੰਘ ਹਰ ਇੱਕ ਨੇ ਸਲਾਉਣਾ ਹੁੰਦਾ ਵਾ, ਆਪਾਂ ਮਾੜੇ ਪਹੂ ਨੇ ਵਪਾਰੀ ਨੂੰ ਚੰਗਾ ਆਖਣਾ ਹੁੰਦਾ, ਪਰ ਇਹੋ ਜਿਹਾ ਨਗ ਤੇ ਮੇਰੇ ਹਿਸਾਬ 'ਚ 150 ਚੋਂ ਇੱਕ ਹੀ ਕਿਤੇ ਨਿਕਲਦਾ ਵੀਰ।
3-4 ਗਿੱਠਾ ਚੌੜੀ ਆ,
ਵਾਕਿਆ ਕੋਈ ਸ਼ੱਕ ਨਹੀਂ।
ਹੈਂ ਕੋਈ ਮਤਲਬ ਓੜਾ ਬੰਨਾ ਹੀ ਨਹੀਂ ਕੋਈ ਤੇ।
ਵੇਲ ਕੱਦ
ਹੈਂ ਹੈਂ
ਪੂਰੀ ਜਾਤ ਨਸਲ, ਕੋਈ ਇੱਕ ਵਾਲ ਵੀ ਨਹੀਂ ਚਿੱਟਾ ਕਿਤੇ।
ਨਹੀਂ ਯਾਰ ਵਾਕਿਆ।
ਕੋਈ ਇਹਨੂੰ ਦੂਜੇ ਮੰਨ ਸਕਦਾ, ਕੋਈ ਇਹਨੂੰ ਤੀਜੇ ਮੰਨ ਸਕਦਾ ਵਾ।
ਦੂਜੇ ਸੂਏ ਆ, ਪਿਓਰ ਦੂਜੇ ਸੂਏ ਆ।
ਹਾਂ, ਉਹ ਦਿੰਦੇ ਸੂਆ ਭੈਣ ਭਰਾਵਾਂ ਸਿਰ ਤੇ।
ਤੇ ਦੇ ਕਿੰਨੇ ਕੁ ਦੀ ਦੇਵਾਂਗੇ?
ਮੈਂ ਨਾ ਹਿਲਦੀ ਨਹੀਂ ਤੇ
ਕੋਈ ਗਾਂ ਖੇਡ ਕੇ ਨਹੀਂ ਵੇਖਦੇ ਅਸੀਂ, ਮਤਲਬ ਬਾਜੀ ਕਿ ਨਹੀਂ ਇੱਕ ਬਾਜੀ ਹੈ ਬਾਜੀ ਆ ਦੇ
ਵਾਕਿਆ ਹੀ ਹੈ ਨਾ, ਵਾਕਿਆ
ਬਾਕੀ ਚੋਣ ਕਿਆ
ਕਿਆ ਬਾਤ।
ਮੋਗਾ ਦੇ।
ਬਾਤਾਂ।
ਇਹੋ ਜਿਹਾ ਪੀਸ ਆਪਾਂ ਵਪਾਰ ਲਾਈਨ ਚ ਪਏ, ਪਰ ਇਹੋ ਜਿਹਾ ਪੀਸ ਉਸ ਤਰ੍ਹਾਂ ਕੱਢਣ ਨੂੰ ਜੀ ਨਹੀਂ ਕਰਦਾ। ਇਹ ਤਾਂ ਉਹਨਾਂ ਨੇ ਵਪਾਰ ਲਾਈਨ ਚ ਕਿਹੜਾ ਕਿਹੜਾ ਰੱਖੀਏ, ਉਹ ਗੱਲ ਆ।
ਨਹੀਂ ਕਰਦਾ ਹਨਾ। ਹਾਂ ਵਾਕਿਆ ਅਮਕਾ
ਬਾਕੀ ਸੰਧੂ ਸਾਹਿਬ ਮੁੱਲ ਕਰਨ ਨੂੰ ਕਰੀਏ ਸਵਾ ਇੱਕ 20 15 10 ਲੱਖ ਤੇ ਛੋੜ ਛੱਪਾ ਕਰ ਦਾਂਗੇ। ਕੋਈ ਬਹੁਤਾ ਨਾ ਬਾਂਹ ਖਿੱਚੇ, ਲੱਖ ਜੋ ਮਰਜ਼ੀ ਨਾ ਕਰਾਂਗੇ, 500 ਛੱਡ ਦਈਏ, 1000 ਛੱਡ ਦਈਏ,
ਪੱਕੀ ਗੱਲ। ਹੁਣ ਮਾਰੂਗਾ ਸੱਟ ਵੇਂਦਾ ਤੇਰੇ ਲਈ ਭੈੜਾ ਜਿਹਾ
ਪਹਿਲਾਂ ਆਣ ਕੇ ਨਾ 2 ਟਾਈਮ ਚੋਵੇ ਤੇ ਫੇਰ ਮੁੱਲ ਉਹਦੇ ਨਾਲ ਫੇਰ ਭੈਣ ਭਰਾ ਦੇ ਨਾਲ ਕਰਾਂਗੇ।
ਚੋਵੇ ਕਰਾਂਗੇ।
ਵੀ ਆ ਕੇ ਕੋਲੇ ਵੇਖੇ ਝੋਟੀ।
ਕੋਲੇ ਵੇਖੇ ਸ਼ੈ ਕੀ ਆ। ਹੁਣ ਵੀਡੀਓ ਚ ਪਤਾ ਨਹੀਂ ਨਿੱਕੀ ਦੀ ਦੀ ਵੱਡੀ ਦੀ ਦੀ ਕੀ ਸ਼ੈ ਕੁਲਦੀਪ ਸਿੰਘ
ਹੈਗੀ ਹੈ
ਹਾਂ ਇਹ ਗੱਲ ਲੱਖ ਰੁਪਈਏ ਦੀ
ਦੀ ਦੀ ਆ। ਹੈਂ
ਸੰਧੂ ਸਾਹਿਬ, ਇਹ ਆ ਆਪਣੀ ਇੱਕ ਪੋਤਾ ਇੱਕ ਹਿਸਾਬ ਦਾ, ਜਿਹੜਾ ਵੀ ਇਹਨੂੰ ਖੜੇ, ਜਿਹਨੇ ਸੇਵਾ ਕਰਨੀ ਉਹ ਖੜੇ ਇਹਨੂੰ,
ਤੇ
ਵੀ ਇੰਨਾ ਪਿਆਰ ਆ ਇਹਦੇ ਨਾਲ।
ਨਹੀਂ ਤੇ ਸਾਂਭ ਲੂੰਗਾ ਮੈਂ।
ਬਾਕੀ ਆਂਦੇ ਹੁੰਦੇ ਆ, ਇੱਕ ਹੁੰਦਾ ਨਹੀਂ, ਕਈ ਆਂਦੇ ਫਲਾਣੇ ਤੋਂ ਫਲਾਣਾ ਟੀਕਾ ਭਰਾਇਆ, ਆਪਣੇ ਤੋਂ ਨੀਲੀ ਦਾ ਮਾਲੀ, ਅਸੀਂ ਉਹ ਤੋਂ ਹੀ ਜੰਪ ਲਵਾਇਆ ਵਾ।
ਉਹ ਤੋਂ ਜੰਪ ਲਵਾਇਆ।
ਅੱਛਾ ਨੀਲੀ ਨਹੀਂ ਠੀਕ ਆ ਫਿਰ,
ਆ ਨੀਲੀ ਦਾ ਮਾਲੀ ਆ, ਉਹ ਤੋਂ ਹੀ ਜੰਪ ਲਵਾਇਆ ਵਾ। ਉਹ ਦਿਨ ਨਾ ਟੀਕਾ ਭਰਨ ਵਾਲੇ ਨੂੰ ਆਖਿਆ, ਉਹ ਹਨੇਰਾ ਸੇਰਾ ਹੋ ਗਿਆ, ਆਇਆ ਨਾ, ਤੇ ਕਰਮ ਵਾਲੀ ਮੈਂ ਉਹ ਤੋਂ ਹੀ ਫਿਰ ਨਵੇਂ ਦੁੱਧ ਕਰਾਈ ਆ।
ਓਕੇ ਠੀਕ ਆ ਠੀਕ ਆ ਠੀਕ।
ਨਾਗ ਜ਼ਿਆਦੇ ਗੱਲਾਂ ਦੇ ਵਾਧੂ ਕਰਨੇ ਆ, ਪਰ ਵੀਡੀਓ ਲੰਮੀ ਹੋ ਜਾਣੀ ਫਿਰ।
ਲੰਮੀ ਹੋ ਜਾਣੀ ਆ।
ਇਹਦੇ ਥੱਲੇ ਨੇ ਕੋਈ 9.5 10 ਲੀਟਰ ਦੁੱਧ, ਛੇਵਾਂ ਦਿਨ ਜਾਣ ਡਿਆ ਜੀ ਇਹਨੂੰ ਸੂਈ ਨੂੰ।
ਝੋਟੀ ਚੰਗੀ ਆ। ਸ਼ਾ
ਹਾਂ ਪੂਰੀ ਦੇ।
ਸਿਰਾ ਦੇ
6 ਦਿਨਾਂ ਦੀ ਸੂਈ, ਦੁੱਧ ਕਿੰਨਾ?
ਹਾਂਜੀ, 9.5 10 ਲੀਟਰ ਦੁੱਧ ਐ।
9.5 10 ਲੀਟਰ ਦੁੱਧ।
ਅਜੇ ਤੇ ਪੰਜਵਾਂ ਛੇਵਾਂ ਦਿਨ ਹੀ ਜਾਣ ਡਿਆ ਕੁਲਦੀਪ ਸਿੰਘ, ਅਜੇ ਤੇ ਬੋਲੇ ਬਾਹਰ ਨਿਕਲੀ ਕਰਮ ਵਾਲੀ।
ਪੰਜਵਾਂ ਛੇਵਾਂ ਹਜੇ ਤਾਂ ਵਿਚਾਰੀ ਜਾਪੇ ਜੂਪੇ ਚੋਂ ਹੀ ਬਾਹਰ ਆਉਂਦੀ ਫਿਰਦੀ ਆ।
ਅੱਜ ਤੇ ਮਤਲਬ ਆਂਦੇ ਹੁੰਦੇ ਆ ਸ਼ੁਰੂਆਤਾਂ ਹੀ ਕੀਤੀਆਂ ਦੇ।
ਕਿਆ ਬਾਤ ਆ, ਕਮਾਲੋ ਸ਼ਾ। ਵੇਖੋ
ਅੱਜ ਤੇ ਮੇਰਾ ਡਾਇਲੋਗ ਚ ਵੀ ਬੋਲਤਾ ਤੁਹਾਂ, ਭੂਤਪੁਰੇ ਵਾਲੀ ਤਾਂ ਤੀਲੀ ਤੋਂ ਬਣ ਗਿਆ ਲੌਂਗ ਲੌਂਗ ਤੋਂ ਬਣ ਗਿਆ ਕੋਕਾ।
ਵਾਕਿਆ ਹੀ ਸਚਾਈ।
ਆ ਹੈ ਆ ਕਿਤੇ ਨਾ ਉਹ ਸਿੰਗ ਦਾ ਖੋਖਾ ਨਿੱਕੀ ਹੁੰਦੀ ਦਾ ਲੱਥਾ ਵਾ ਤੇ ਹੁਣ ਉਤਰਾ ਉਹ ਨਾਲ ਹੀ ਰਲ ਗਿਆ ਵਾ, ਜੱਜ ਗਿਆ, ਨਾਲ ਹੀ ਜੱਚ ਗਿਆ ਉਹ ਵੀ ਨਾ।
ਫਿਰ ਇਹ ਚੀਜ਼ਾਂ ਕਈ ਵਾਰੀ ਫੁਰਦੀਆਂ ਨਾ, ਜੱਚ ਗਿਆ। ਨਹੀਂ ਵਾਕਿਆ ਕੋਈ ਸ਼ੱਕ ਨਹੀਂ, ਪੂਰੀ ਚੰਗੀ ਝੋਟੀ।
ਹੈ ਦੂਜੇ ਸੂਏ ਆ ਤੇ ਥਾਣ ਪਹਿਲਣ ਵਾਲਾ ਲੱਗਾ ਇਹਨੂੰ ਅਜੇ।
ਠੀਕ ਆ। ਬੱਚਾ ਕੱਟਾ ਕਿ ਕੱਟੀ?
ਆਪਣਾ ਉਹਨਾਂ ਕੱਟਿਆਂ ਚੋਂ ਇੱਧਰ ਲਵਾ, ਉਹ ਜਿਹੜਾ ਬੈਠਾ ਵਾ ਕੱਟਾ ਵਾ, ਕੱਟਾ ਕੱਟਾ।
ਠੀਕ ਆ, ਮਗਰ ਆ ਗਿਆ ਕੱਟਾ।
ਬਾਕੀ ਇਹ ਵੀ ਮਿੱਠੀ ਨੇ ਮੂੰਹ ਦੀ
ਯਾਰ ਇਹ ਤਾਂ ਤੁਹਾਡੀ ਪਤਾ ਹੀ ਨਹੀਂ ਕੀ ਚੱਕਰ ਆ, ਤੁਸੀਂ ਸਾਰੀਆਂ ਨੇ ਮੂੰਹ ਫੜ ਲੈਨੇ ਆ। ਵਾਕਿਆ ਹੀ
ਉਹ ਇਸ ਤਰ੍ਹਾਂ ਜਦੋਂ ਕੋਈ ਨਾ ਕੋਈ ਦੇਈਦਾ ਨਾ, ਦੋ ਚਾਰ ਮੂੰਹ ਮਾ ਫੜ ਲਈਦਾ ਨਾ, ਤੇ ਉਹ ਪਹੂ ਗਈਦਾ ਗਈਦਾ ਗਿੱਜ ਜਾਂਦਾ ਵਾ।
ਗਿੱਜ ਤਾਂ ਗਿੱਜ ਜਾਂਦਾ।
ਹਾਂ ਹਾਂ
ਭਜਾਉਣਾ ਚਾਹੀਦਾ ਸੰਧੂ ਸਾਹਿਬ,
ਤੇ ਬਾਕੀ ਚਾਰੂ ਚੰਗੀ ਝੋਟੀ,
ਹਾਂ।
ਚਾਰੂ ਬਹੁਤ ਜ਼ਿਆਦੀ
ਚੋਣ 100 ਦੀ 100।
ਤੇ ਹੈੜ ਦੀਆਂ
ਹਜੇ ਇੱਕ ਹਿਸਾਬ ਦੀ ਲੱਕੇ ਜੀ ਆ ਤੇ ਤਾਂ ਵੀ ਮੈਂ ਨਾ ਬੜੀ ਚਾਰੂ ਆ।
ਹਾਂ,
ਨਹੀਂ 10 15 ਦੀ
ਇਹਦਾ ਰੇਟ
ਇਹਦਾ ਕੋਈ ਆਪਾਂ ਕੀ ਨਾ ਵੀ ਕਿਹੜਾ ਪੌੜੀਆਂ ਉੱਤਰ ਜੀ ਲੱਖ ਚੋਂ ਛੋੜ ਛੱਪਾ ਕਰ ਦਾਂਗੇ, ਲੱਖ ਚੋਂ ਦੋ ਡਾ ਦਿੰਨੇ ਆ।
ਲੱਖ ਚੋਂ ਛੋੜ ਚ।
ਤਿੰਨ ਡਾਲਾਂਗੇ ਯਾਰ, ਗੱਲ ਹੀ ਕੋਈ ਨਹੀਂ।
ਅੱਛਾ
ਉਹ ਲਈ ਕੋ ਨਾ ਕੋ
ਮੈਂ ਨਾ ਸੌਣ ਵਾਲੇ ਰੇਟ ਆਏ। ਇਹ ਪਤਾ ਕਾਹਤੋਂ ਡਾਉਂਦੇ ਆ? ਪਿਛਲੀ ਵਾਰੀ ਨਾ ਫੋਨ ਵੜਿਆ ਸੀ, ਸੌਣ ਚ ਮੱਝਾਂ ਲੈਣੀਆਂ, ਸੌਣ ਚ ਮੱਝਾਂ ਲੈਣੀਆਂ, ਐਤਕੀ ਸੌਣ ਵਾਲੇ ਰੇਟ ਕਰਦੇ।
ਸਾਉਣ ਭਾਦੋ ਬਣਾਤਾ, ਕੋਈ ਮੱਝ ਕਮੀ ਤੇ ਨਹੀਂ ਵੇਲਾ, ਤਾਜੀ ਸੂਈ ਆ, ਮਤਲਬ ਕਿ ਛਟਾੜਨੀ 9 ਕਿਲੋ ਤੋਂ ਕੀਤੀ ਇਹਨੇ,
ਨਹੀਂ ਯਾਰ ਕੋਈ ਸ਼ੱਕ ਨਹੀਂ, ਝੋਟੀ ਝੋਟੀ ਗੱਡੀ ਚੰਗੀ,
ਨਹੀਂ ਤੇ ਸੰਧੂ ਸਾਹਿਬ ਆਪਾਂ
ਛਟਾੜਨੀ 9 ਕਿਲੋ ਤੋਂ ਕੀਤੀ, ਯਾਨੀ ਕਿ ਕੋਈ 12-13 ਕਿਲੋ ਦੇ 12 ਦੇ ਅੰਦਰ ਬਾਹਰ ਰਹਿਣ ਵਾਲੀ ਆਰਾਮ ਨਾਲ ਹੀ ਤੇ
ਮਸਤੋਂ ਮਸਤੀ
ਨਹੀਂ ਤੇ ਆਪਾਂ ਵੇਖਣੀ ਨਾ ਇੱਕ 15-20 ਦੀ ਤੇ ਝੋਟੀ ਦਾ ਮੁੱਲ ਥੱਲੇ ਪੈਣ ਨਹੀਂ ਨਾ
ਹੈ
ਪੈਣ
ਪੈਣ ਹੀ ਨਹੀਂ ਡਿਆ।
ਡਿਆ।
ਹੀ ਨਹੀਂ ਦਿਆ ਯਾਰ, ਕੋਈ ਸ਼ੱਕ ਨਹੀਂ।
ਇੱਕ 35 40 ਮੈਂ ਨਾ
ਇਹਦਾ ਉੱਡਦੀ ਗਈ,
ਮਲਕ ਇਹ ਨਾ ਉੱਡੀ ਉੱਡੀ ਕੇ ਇਹਨੇ ਪਹਿਲੇ ਪਹਿਲੇ ਫੋਨ ਤੇ ਆ ਦੇ।
ਉੜਦੀ ਉੜਦੀ
ਇਹਦਾ ਪਤਾ ਨਹੀਂ ਕਿਹੜੇ ਨੇ ਮੇਲਾ ਲੁੱਟਣਾ।
ਹਾਂ, ਉਹ ਤੈਨੂੰ ਦੱਸੀ ਗੱਲ, ਸੌਣ ਭਾਦੋ ਬਣਾਤਾ ਬਾਜੀ 10 20 ਤੇ ਰਹਿੰਦੇ ਚੜ੍ਹ ਜਾ, ਆਪਾਂ ਬਣਾਤਾ ਅੱਜ ਤੋਂ ਹੀ ਹੈ
ਜਿੰਨੇ ਵੀਡੀਓ ਚੱਕ ਲਈ ਉਹਨੇ ਹੀ ਜਿੱਤ ਲੈਣਾ ਮੇਲਾ।
ਆ ਵੀ ਮਿੱਠੀ ਏ।
ਜਿੱਤ ਲੈਣਾ, ਤੈਨੂੰ ਦੱਸੀ ਗੱਲ।
ਆ ਵੀ ਮੂੰਹ ਦੀ ਮਿੱਠੀ, ਇਹਦਾ ਬਾਈ ਹੈਗਾ ਤੁਹਾਡੇ ਕੋਲੇ ਰਾਜ ਕੋਈ।
ਆ ਜਾਓ।
ਤੇ ਇਹ ਆਪਣੀ ਕੱਲ ਦੀ ਸੂਈ ਆ,
ਦੂਜਾ ਸੂਆ ਜੇ, ਇਹ ਕੱਲ ਦੀ ਸੂਈ ਜੇ, ਲੱਕੇ ਲੁੱਕੇ ਘਰੇ
ਤਾਜੀ
ਤਾਜੀ ਤਾਜੀ ਤੇ ਤਾਜੀ, ਅਜੇ ਤਾਂ ਪਚਵਾਈਆਂ ਹੀ ਦੋ ਕੀਤੀਆਂ ਤੇ ਅਜੇ
ਤਾਰੀ ਬਿਲਕੁਲ ਬਿਲਕੁਲ। ਬੱਚਾ ਵਿਖਾ ਲੈਂਦੇ ਬਿਲਕੁਲ
ਕਿਆ ਬਾਤ ਆ, ਝੋਟੀ ਥੱਲਿਓਂ ਥੱਲਿਓਂ ਚੰਗੀ ਆ।
ਤੇ ਚਵਾਈਆਂ ਫਿਰ ਮੈਂ ਨਾ ਰੂਹ ਆ ਤੇ ਫਿਰ ਚਵਾਈ ਐਡੀ।
ਕਿਆ ਬਾਤ
ਇਹ ਵਪਾਰ ਲੈਣ ਚ ਬੜੇ ਪਹੂ ਆਉਂਦੇ ਆ, ਪਰ ਹੁਣ ਆਂਦੇ ਤੇ ਰੱਖਣ ਨੂੰ ਜੀ ਕਰਦਾ, ਰੱਖੂ ਕਿਹੜਾ, ਮਗਰੋਂ ਕੈਮਰਾ ਮਰਾਉਣੇ ਕਿੰਨੇ ਕੁ ਨਾ ਗਿਆ।
ਯਾਰ, ਕੋਸ਼ਿਸ਼ ਚੰਗਾ ਕਰਕੇ ਹੀ ਲੈ ਕੇ ਆਈਦਾ ਹਰੇਕ।
ਇਹ ਤੁਰਦੀ ਗੱਗੂ ਕੇ ਲਾਉ ਤੁਰਦੀ ਕਿ ਨਹੀਂ, ਝੂਮ ਝੂਮ ਕੇ ਇਹ ਹਨਾ ਪਾਉਂਦੀ ਕਿ ਨਹੀਂ।
ਆਏ ਹਾਏ ਹਾਏ, ਕਿਆ ਬਾਤ ਆ। ਨਹੀਂ ਵਾਕਿਆ ਹੀ ਕਮਾਓ ਪਾਉਂਦੀ ਆ ਕਰਮਾਂ।
ਪਹਿਲਾਂ
ਬਾਕੀ ਗਰਲਾਲ ਸੁਭਾਅ ਵਾਲਾ ਚੰਗਾ
ਬਾਕੀ ਸੰਧੂ ਸਾਹਿਬ ਇਹ ਨਾ ਕੋਈ ਕਵੇ ਟਾਈਮ ਲੱਗਾ ਵਾ, ਬੌਲੇ ਨੂੰ ਟਾਈਮ ਲੱਗਦਾ ਹੀ ਨਹੀਂ, ਗਰਮ ਹੁੰਦਾ ਬੌਲਾ।
ਨਹੀਂ ਲੱਗਦਾ।
ਬੋਲੇ ਨੂੰ ਟਾਈਮ ਲਾ ਕੇ ਕੀ ਕਰਨਾ, ਥਣ ਪਾਉਣਾ ਭਾਵੇਂ ਅਗਲਾ ਚਾਰ ਚਵਾਈਆਂ ਕਰੇ, ਚੱਡਾ ਇਤਨਾ ਹੀ ਦਿਖੂਗਾ ਤੇ ਇਹਨੂੰ ਟਾਈਮ ਲਾ ਕੇ ਕੀ ਕਰਨਾ।
ਨਹੀਂ ਨਹੀਂ ਨਹੀਂ, ਨਾ ਨਾ ਨਾ, ਵਾਕਿਆ ਹੀ ਬੋਲਾ ਹੋਊ 7-8 ਕਿਲੋ,
ਹਾਂ,
ਹਾਂ, ਇਹਨਾਂ ਕਹੂਗਾ 7 ਕੇ ਲਾਗੇ ਬੰਨੇ।
7 ਤਾਂ ਖੁੱਲਾ ਹੋਊ।
ਸਾਨੂੰ ਮਾਤਾ ਹੀ ਆ, ਟਾਈਮ ਨਹੀਂ ਲਾਉਣਾ ਵੀਰ, ਆਪਾਂ ਦੋ ਟਾਈਮ ਚਵਾ ਚਵਾ ਕੇ ਦੇਣ ਵਾਲੇ ਟਾਈਮ ਤੇ ਉਹ ਲਾਈਏ ਨਾ, ਆਪਾਂ ਇੱਕ ਟਾਈਮ ਚਵਾ ਕੇ ਗਾਂਹ ਨਿਗਾਉਣੀ ਪੁਲੋਂ। ਇਹ ਤੇ ਕੁਲਦੀਪ ਸਿੰਘ ਕੰਮ ਕਰਨੇ ਨਹੀਂ, ਜੋ ਹੈਗਾ ਦੱਸਣਾ ਉਹ ਆ।
ਨਹੀਂ ਨਹੀਂ ਨਹੀਂ, ਵਾਕਿਆ ਹੀ ਨਹੀਂ, ਚੰਗੀ ਝੋਟੀ ਹੈ,
ਕੀ ਕਰਨ ਨੂੰ ਟਾਈਮ ਲਾਉਣਾ, ਕਿਹੜੀ ਗੱਲੋਂ ਟਾਈਮ ਲਾਉਣਾ।
ਬਾਕੀ ਸੰਧੂ ਸਾਹਿਬ ਬੌਲੇ ਵਾਲੇ ਨੂੰ ਟਾਈਮ ਨਹੀਂ ਲੱਗਦਾ,
ਚੰਗੀ ਝੋਟੀ, ਚੰਗੀ
ਹਾਂ,
ਉਹ ਮਹਿੰਗਾ ਪੈਂਦਾ ਕੰਮ।
ਝੋਟੀ ਹੈ। ਬੱਚਾ ਕੱਟਾ ਦੇਗੀ ਕਿ ਕੱਟੀ?
ਆ ਵਿਖਾਈ ਦੇਣਾ, ਆਓ ਤੁਹਾਨੂੰ ਵਿਖਾਈ ਦੇਣਾ।
ਕੱਟਾ ਦੇਗੀ ਉਹ ਨੀਲੀ ਦਾ ਕੱਟਾ ਵਾ।
ਓਕੇ, ਤੇ ਰੇਟ ਇਹਦਾ ਕਰ ਹੀ ਲਈਏ।
ਕੋਈ ਰੇਟ ਦਾ ਕੀ ਨਾਮ ਆ ਆਪਣਾ ਨਾ, ਮਤਲਬ ਇੱਕ 15, ਇੱਕ 10 ਚੋਂ ਛੋੜ ਛੱਪਾ ਕਰਾਂਗੇ, ਇੱਕ 8 ਚੋਂ ਕਰਾਂਗੇ, ਇੱਕ 7 ਚੋਂ ਕਰਾਂਗੇ, ਇੱਕ 6 ਚੋਂ ਕਰਾਂਗੇ।
ਇਹ ਪੱਕੀ ਗੱਲ ਆ।
ਮੜੀ 2 ਮਹੀਨੇ ਸੰਭਾਲੀ ਆ, ਬਾਜੀ ਆ ਤੇ ਇਹਦੇ ਵੀ ਗੱਲ 2 ਮਹੀਨੇ ਲੱਗੇ ਐਵੇਂ ਆਖੀਏ।
1 ਲੱਖ ਤੇ ਵਾਕਈ। ਅੱਛਾ, ਕਿਆ ਬਾਤ,
ਹਾਂ, ਇਹ ਆਪਣੇ ਕੋਲ ਸੂਈ ਸਵਾਈ 1,06,000 ਦੀ ਦੇ ਲੈ,
200 ਰੁਪਿਆ ਤੇ 100 ਛੋਟ ਹੀ ਆ ਬਸ।
ਮੁੰਡਾ ਤੇ 10,000 ਦੇ, ਇਹ ਤੋਂ ਘੱਟ ਤੇ ਜਮਾ ਮਤਲਬ ਕੋਈ ਫੋਨ ਲਾ
ਫੋਨ ਹੀ ਨਾ ਲਾਵੇ,
ਹਾਂ,
ਕੋਈ ਤੇ ਕੋਈ ਨੁਕਸਾ ਹੈ ਕਿਤੇ, ਬਾਜੀ ਆ ਬਾਜੀ ਦੇ।
ਟਾਈਮ ਨਾ ਖਰਾਬ ਕਰੇ।
ਮੈਂ ਤੇ ਮਤਲਬ ਥਣ ਕਿਹੜਾ ਲੱਗਾ ਇਹਨੂੰ?
ਨਹੀਂ, ਇਹ ਬਾਈ ਇੱਕ 6 ਤੋਂ ਅੰਦਰ ਨਹੀਂ ਦੇਣੀ, ਇਹ 100 ਰੁਪਿਆ ਛੋਟ ਹੀ ਆ।
ਵਾਕਿਆ
ਮੁੰਡਾ ਤੇ 10,000 ਤੇ ਮੈਂ ਤੇ ਵੜ ਵੜ ਸੁੱਟਤੀ, ਵੜ ਵੜ ਸੁੱਟਤੀ, ਪ੍ਰਤਾਪ ਆਉਂਦੇ ਆ
ਕਿਆ ਕਿਆ ਬਾਤ ਆ, ਕਿਆ
ਇਹਦਾ ਬੱਚਾ ਤੁਹਾਨੂੰ ਵਿਖਾ ਦਾਂ।
ਹੁੰਦੇ ਆ। ਸਚਾਈ ਸਚਾਈ ਨਾਲ ਜਾਂਦੀ, ਪੈਸਾ ਨਹੀਂ ਨਾਲ ਜਾਣਾ।
ਗਿੱਲਾ ਨਾੜੂਆ।
ਤੇ ਦੂਜੀ ਦਾ ਆ ਵਾ, ਪੰਜਵੇਂ ਛੇਵੇਂ ਦਿਨ ਦਾ, ਦੂਜੀ ਦਾ ਆ ਵਾ, ਦੂਜੀ ਦਾ ਆ ਵਾ।
ਹਾਂ, ਨਹੀਂ ਨਹੀਂ, ਵਾਕਿਆ ਤਾਜ਼ੀਆਂ, ਜਮਾਂ ਹੀ ਤਾਜ਼, ਜਮਾਂ ਹੀ ਤਾਜ਼ੀਆਂ, ਜੇ ਬੁੱਟਾਂ ਤੋਂ ਮਾਸ ਵੀ ਨਹੀਂ ਲੱਥਾ।
ਆ ਅਜੇ ਤੇ ਐਵੇਂ 5 ਦਿਨ ਬੋਲੀ ਬਣਨੀ ਨਾੜੂ ਨੂੜੂ ਦੇ ਨਾਲ, ਇਹਦੀ ਤੇ 5 ਦਿਨ ਬੋਲੀ ਬਣਨੀ ਇਹਦੇ।
ਇਹਦੇ ਤੋਂ ਗੱਭਣ ਕਰਾਤੀ।
ਆਹ ਇਹਦੇ ਤੋਂ ਗੱਭਣ ਹੋਈ ਏ,
ਐਦਾਂ ਨਹੀਂ ਠੀਕ ਹੈ, ਘਰ ਦਾ ਕਰਕੇ ਘਰ ਦੀ ਕੁਕੜੀ ਦਾਲ ਬਰਾਬਰ, ਮੈਂ ਤੋਂ ਹੀ ਜੰਪ ਲਵਾਤਾ।
ਇਹ ਲਿੱਸਾ ਹੋ ਗਿਆ ਵਾ।
ਇਹ ਤੇ ਰਾਜਾ ਮਾਲੀ ਤੇ ਐਵੇਂ ਆਖੀਏ ਹੀਰਾ ਵਾ ਤੇ।
ਨਹੀਂ, ਬਹੁਤ ਸੁੰਦਰ ਸੁੰਦਰ। ਤੇ ਆਹ ਨੀਲੀ ਦੀ ਇਹਦਾ ਕੀ ਹਿਸਾਬ ਆ?
ਇਹ ਗਿਫਟ ਹੀ ਆ,
ਗਿਫਟ।
ਇਹ ਕੀ ਨਾਮ ਆ, ਪਾਉਣ ਨੂੰ ਇਰਾਦਾ ਤੇ ਨਹੀਂ ਭਾਰਾਂ ਦਿੰਦੇ ਆ, ਕੋਈ ਵੇਚਾਂਗੇ ਤੇ ਮਗਰ ਤਿੰਨ ਚਾਰ ਫੇਰ ਫੜੀਆਂ ਕਿੱਲਾ ਤੇ ਕੋਈ ਵਿਹਲਾ ਦੀਦਾ ਨਹੀਂ, ਉਹ ਵੀ ਹਵੇਲੀ ਭਰੀ ਆ।
ਬਹੁਤ ਮਿੱਠੀ ਆ ਸੰਧੂ ਸਾਹਿਬ, ਬਹੁਤ ਜ਼ਿਆਦੀ।
ਵਾਕਿਆ ਹੀ
ਇਹ ਤੇ ਜਿਹੜਾ 25 ਕੁ ਦਿਨ ਸਾਂਭ ਲੂ ਨਾ ਤੇ ਨਜ਼ਾਰੇ ਲਊਗਾ।
ਵਾਕਿਆ। ਅੱਛਾ, 20-25 ਦਿਨ ਲੈਂਦੀ ਆ, ਲਾਏ ਪੈ ਗਈ ਆ।
ਆ 20-25 ਦਿਨ ਖੜਦੀ ਆ, ਮਹੀਨੇ ਅੰਦਰ ਅੰਦਰ ਖੜਦੀ ਆ ਤੇ
ਹਾਂ
ਲਾਏ ਪੈ ਤੇਰੀ 2 ਕੁ ਦਿਨਾਂ ਚ ਆਵੇ ਮਲਾਂ ਦੀ ਤੇ ਫੋਟਾ ਹੀ ਪੂਰੀ ਤੇ।
ਹਾਂ, ਮੈਂ ਦੁੱਧ ਵਾਲੀ ਆ।
ਹਾਂ ਹਾਂ,
ਵਾਕਈ ਕਮਾਲੋ ਸ਼ਾਹ, ਕਿਆ ਬਾਤ।
ਬਾਕੀ ਸੰਧੂ ਸਾਹਿਬ ਬਿਊਟੀ ਬੜੀ ਆ,
ਹਾਂ,
ਨੀਲੀ ਰਾਵੀ ਨੀਲੀ ਰਾਵੀ ਹੁੰਦੀ ਆ ਤੇ ਐਵੇਂ ਆਖੀਏ ਵੇ ਹੈ।
ਵਾਕਿਆ ਯਾਰ, ਹਾਂ, ਫੇਸ ਕੁਆਲਿਟੀ ਸੋਹਣੀ ਆ, ਪੈਰ
ਆ
ਜਿੱਥੇ ਮਰਜੀ ਜਿੱਥੇ ਮਰਜੀ ਖਿਲਾਰ ਦੋ
ਚਾਰੇ ਧੋਤੇ।
ਉਹ ਤੈਨੂੰ ਦੱਸੀ ਗੱਲ ਆ।
ਕਰਮ ਵਾਲੀ ਨੂੰ ਤੇ
ਹਾਂ, ਉਹ ਤੈਨੂੰ ਦੱਸੀ ਗੱਲ ਆ। ਇਹ
ਲੈ
ਕਿਤੇ ਗੱਲਾਂ ਹੀ ਗਾਂ ਐਵੇਂ ਆਖੀਏ ਨਹੀਂ, ਭਾਵੇਂ ਕੱਲ ਦਾ ਨਿਆਣਾ ਮੂੰਹ ਫੜ ਲੈ ਨਹੀਂ ਹੈ ਵੇ।
ਐਡੀ ਮਿੱਠੀ ਮੈਂ,
ਹਾਂ, ਆ
ਮਾਲ ਫੜੀ ਦਾ ਸੰਧੂ ਸਾਹਿਬ ਆਪਾਂ ਨੂੰ ਕਾਹਲੀ ਨਹੀਂ ਹੁੰਦੀ, ਫੜੀ ਦਾ ਚੋਟੀਆਂ ਦਾ ਨਿਰਖ ਪਰ ਕਰਕੇ।
ਨਾ ਕਾਹਲੀ ਵੇਚਣ ਦੀ ਆ, ਕਈਆਂ ਨੇ ਅੱਜ ਲਿਆਂਦੀ, ਰਾਤ ਰਾਤ ਹੀ ਬਸ ਕੱਢ ਕੇ ਉਹ ਮਾਰਨੀ। ਸਾਨੂੰ ਕੋਈ ਕਾਹਲੀ ਨਾ ਲਿਆਉਣ ਦੀ ਨਾ ਵੇਚਣ ਦੀ ਆ।
ਰੱਬ ਨੇ ਖੁੱਲਾ ਥਾਂ
ਕਿਆ ਬਾਤ,
ਹਾਂ,
ਦਿੱਤਾ ਵਾ, ਰਮਾਨ ਨਾਲ ਦੁੱਧ ਪਾਈ ਦਾ ਟੈਨਸ਼ਨ ਹੀ ਕੋਈ ਨਹੀਂ।
ਸ਼ੁਕਰ ਆ ਰੱਬ ਦਾ।
ਬੜੀ ਮਹਾਰਾਜ ਦੀ ਕਿਰਪਾ ਤੇ ਇਹ।
ਤਿੰਨ ਸ਼ੈੱਡ ਬਣਾਏ ਆ,
ਉਹ ਵੇਖ ਉਹਨੇ ਲਵਾਇਆ ਜ਼ੋਰ ਮਾਲੀ ਦਾ, ਕਿਉਂ ਤੁਰ ਪਈ।
ਬਾਕੀ ਕੀ ਨਾ ਵਾ, ਜਿੰਨਾ ਚੱਡਾ ਕੱਢਣਾ ਸਾਰਾ ਆਪਣੇ ਕੁਲਦੀਪ ਸਿੰਘ ਨੇ ਪਛਾਣ ਹੀ ਕੱਢਣਾ।
ਵਾਕਿਆ ਹੀ ਕਿਆ ਬਾਤ ਆ। ਉਹ ਜਾਂਦਾ
ਫੇਰ ਵਿਆਹ ਆਂਦੇ ਹੁੰਦੇ ਆ ਕਿਤੇ ਹੈ
ਬੜਾ ਔਖਾ ਕੰਮ ਜੇ ਡੰਗਰਾਂ ਦਾ।
ਤੇ ਹੋਰ ਚੌਂ ਚੌਂ ਪੈਰੀਂ ਗੱਡੀ ਗੋਹੇ ਦੀ ਹੁੰਦੀ ਆ।
ਕਹਿਣਾ ਸੌਖਾ।
ਹੈਂ?
ਵਾਕਿਆ ਹੀ,
ਇਹ ਇਸ ਤਰ੍ਹਾਂ ਹੀ ਚਾਦਰ ਕੁੜਤਾ ਚਿੱਟਾ ਜਿਹਾ ਪਾਇਆ ਚੰਗਾ ਲੱਗਦਾ, ਉਧਰ ਤਾਂ ਵੇਖ ਹੀ ਲਿਆ ਸੀ ਤੇ ਇਹ ਕੰਮ ਕਰਨਾ ਸੌਖਾ ਨਹੀਂਗਾ।
ਹਾਂ, ਸਹੀ ਗੱਲ ਵਾਕਿਆ ਹੀ। ਤੇ ਇਹ ਦੇ ਕਿੰਨੇ ਦੀ ਦਈਏ?
ਹਾਂ,
ਇਹ 98,000 ਦੀ ਦੇਣੀ ਆ, ਖੋਲ ਯਾਰ ਥਾਣ ਕਰ ਦਾਂਗੇ 98 ਦੀ।
90 ਤੇ 8। ਹੋਰ ਕੋਈ
ਹੋਡਾ ਦੇ ਇੱਕ ਅੱਧਾ ਜਿਹੜਾ ਕੋਈ ਸੇਵਾ ਕਰੇ, ਕੋਈ ਗੱਲ ਹੀ ਨਹੀਂ।
95,000 ਦੇ ਦਾਂਗੇ ਸੰਧੂ ਸਾਹਿਬ,
ਹਾਂ, ਅੱਜ ਮੁੰਡਾ ਹੀ ਕਰਨ ਡਿਆ, ਕੋਈ ਗੱਲ ਹੀ ਨਹੀਂ।
ਕੋਈ ਮਾੜੀ ਨਹੀਂ।
95,000 ਦੇ ਦਾਂਗੇ, ਇੱਕ 20 25 ਦੀ ਤਿਆਰ ਹੋਈ ਵਿਕਦੀ ਜਿਹੜਾ
ਨੀਲੀ ਦਾ ਤੇ ਲਹਿਦਾ ਹੀ ਸ਼ੈ ਆ, ਬਾਕੀ 13-14 ਕਿਲੋ ਤੋਂ ਘੱਟ ਰਹਿਣ ਵਾਲੀ ਨਹੀਂ। ਕੀ ਤਾਰੀਫ ਕਰਨੀ, ਆਪੇ ਹੀ ਭੈਣ ਭਰਾ ਜੈਸ ਲਾਉਣ ਨਹੀਂ। ਇਹ
ਜਿਵੇਂ ਮੰਨ ਲਓ ਵੀ ਹੁਣ ਹਫਤਾ, ਸੌਰੀ, 20-25 ਦਿਨ ਲੈਂਦੀ ਆ, ਕੋਈ ਭਾਰ ਭੂਰ ਦੀ ਬੇਫਿਕਰੀ ਨਾ।
20 25
ਮੈਂ ਨਾ ਸੂੰਦਿਆਂ ਤਾਂ ਹੀ ਭਾਰ ਪਾ ਜੇ ਤੇ ਮੱਝ ਮੜਾ ਲਾਂਗੇ ਆਪਾਂ, ਮਤਲਬ ਹੋਰ ਐ ਤੋਂ ਕੀ ਮਲਾਂ ਦੇ ਜਾਨ ਲੈਣੀ ਆ।
ਗਰੰਟੀ ਦੇਵਾਂਗੇ, ਉਦਾਂ ਆਪਾਂ ਗਰੰਟੀ ਨਹੀਂ ਦਿੰਦੀ।
ਸੂੰਦਿਆਂ ਤਾਂ ਹੀ ਭਾਰ ਪਾ ਲੈ ਤੇ ਆਪਦੇ ਪੈਸੇ ਲੈ ਜੇ ਤੇ ਮੱਝ ਬਣ ਜੇ।
ਪਿੱਛੇ ਵਾਲੀ
ਕਿਆ ਬਾਤ,
ਆ
ਮਾਝੀ ਨਹੀਂ ਸੰਧੂ ਸਾਹਿਬ,
95।
ਪਿੱਛਾ ਦੇ ਦਾ ਕਿਤੇ,
ਹਾਂ,
ਵਾਲੀ ਮਾਝੀ ਨਹੀਂ ਆ।
ਮੈਂ ਕੀ ਨਾ ਪਿੱਛਾ ਦੇ ਦਾ, ਮੇਰੇ ਆਉ ਪਿੱਛਾ ਤੇ ਹੈ ਹੀ ਨਹੀਂ ਕਿਤੇ, ਭਾਰ ਨੇ ਕੀ ਕੱਢਣਾ।
ਨਾਂ ਨਿਸ਼ਾਨ ਹੀ ਹੈ ਨਹੀਂ।
ਜਾਂ ਨਹੀਂ ਜਾਂ ਤੇ ਲਮਕਦਾ ਹੋਵੇ ਨਾ ਪਿੱਛਾ ਤੇ ਫੇਰ ਪਿੱਛਾ ਨੂੰ ਵਿਚਾਰੀ ਦਾ ਹੈ ਹੀ ਨਹੀਂਗਾ।
ਹਾਂ, ਵਿਚਾਰੇ ਦਾ ਵਾਕਿਆ ਹੀ ਸਹੀ ਗੱਲ ਆ।
ਪਿੱਛੇ ਦੀ ਆਪਾਂ ਫੁੱਲ ਗਰੰਟੀ ਦੇਵਾਂਗੇ, ਥਣਾਂ ਦੀ ਘੜੀ ਦੀ ਨਹੀਂ ਦੇਣੀ, ਥਣ ਅਗਲਾ ਇੱਥੇ ਨਰਕ ਪਰਖ ਕਰੇ, ਇੱਥੇ ਪੂਰੇ ਭਰਾਵੇ ਦੇ
ਹਾਂ, ਥਣ ਆਪਦੇ ਟੱਪ ਕੇ ਲੈ ਜੇ। ਬੁਲਾ ਦਈਏ ਫਤਿਹ ਦਾ ਤੇਰੀ ਝੋਟੀ, ਜਿਵੇਂ ਕਹਿ ਦਈਏ ਤੇਰੀ ਗੱਲ
ਮੈਂ ਨਾ ਪਾਲੀ ਰੀਝ ਨਾ ਦੇ,
ਇੱਕ ਤੋਂ ਇੱਕ ਪਹੂ ਆ ਦੇ।
ਵਾਕਿਆ ਯਾਰ ਕੋਈ ਸ਼ੱਕ ਨਹੀਂ ਭਾਊ,
ਇਹ ਥੋੜੀ ਮਾਇਆ ਦੀ ਲੋੜ ਆ, ਨਹੀਂ ਤੇ ਵੇਚਣੀ ਨਹੀਂ, ਹਰੇ ਵੀ ਵੇਚਣ ਦਾ ਇਰਾਦਾ ਨਹੀਂ ਆ।
ਕੁਲਦੀਪ ਸਿੰਘ, ਮੈਂ ਕੀ ਨਾ ਆਹ 2.5-3 ਲੱਖ ਦੀ ਨਹੀਂ ਜੇ ਵਿਕਣੀ, ਸੂ ਕੇ 4 ਲੱਖ ਦੀ ਪਹਿਲੀ ਗੱਲ ਤੇ ਵਿਕਣਾ ਕਿੰਨੇ ਕੁਲਦੀਪ ਸਿੰਘ? ਜੇ ਆਹ ਆਂਦੇ 3-4 ਦੀ ਨਹੀਂ ਵਿਕਣੀ, ਵਿਕਣਾ ਕਿੰਨੇ ਆ? ਤੂੰ ਸੋਚ, ਕੋਈ ਵੱਡੀ ਗੱਲ 2-3 ਮਹੀਨੇ ਭੱਜੂ, ਅਜੇ 4 ਮਹੀਨੇ ਦੁੱਧ ਦੇਣਾ।
ਬਹੁਤ ਚੰਗੀ ਝੋਟੀ। ਨਹੀਂ, ਬਹੁਤ ਹੀ ਚੰਗੀ ਝੋਟੀ
ਮਤਲਬ ਜਿਆਦੀ ਸਿਰਾ, ਜਿਆਦੀ ਸਿਰਾ ਦੇ,
ਵਾਕਿਆ ਹੀ।
ਬਾਕੀ ਐਡਾ ਮੱਝ ਨੂੰ ਕੋਈ ਮੂੰਹ 'ਚ ਹੱਥ ਨਹੀਂ ਪਾ ਸਕਦਾ, ਭਾਵੇਂ 10 ਸਾਲਾਂ ਦਾ ਜਵਾਕ ਮੂੰਹ 'ਚ ਪਾ ਸਕਦਾ, ਕੋਈ ਗੱਲਬਾਤ ਹੀ ਨਹੀਂ ਆ, ਜਿਆਦੀ ਪੋਲੀ ਆ ਦੇ।
ਜਿਹੜਾ ਮਰਜ਼ੀ ਪਾ ਲੈ ਦੇ, ਜਿਹੜਾ ਮਰਜ਼ੀ, ਇਹ ਨਹੀਂ ਸਾਡੀ ਕੀਤੀ ਆ ਜਿਆਦੀ ਆਂਦੇ ਹੁੰਦੇ।
ਓਕੇ,
ਆਪਾਂ ਤੇ ਇਹ ਫੈਸਲਾ ਕੱਲ ਦਾ ਹੀ ਕੀਤਾ ਵਾ, ਚੱਲ ਆਪਣੇ ਤੋਂ ਮਾਲ ਜ਼ਿਆਦਾ ਸਾਂਭਿਆ ਨਹੀਂ ਜਾਂਦਾ। ਹੁਣ ਉਹ ਖੁਰਲੀ ਤੇ 4-5 ਬੱਧੀਆਂ, 3-4 ਉਧਰ ਬੱਧੀਆਂ ਹੈ, ਆ ਇੱਕ ਹਾ ਖੁੱਲੀ ਫਿਰਦੀ ਆ, ਕੋਈ ਮਹਾਰਾਜ ਦੀ ਬੜੀ ਕਿਰਪਾ ਵਾ ਦੇ
ਬੜਾ ਔਖਾ ਵਾਕਿਆ ਹੀ। ਠੀਕ ਆ, ਓਕੇ ਰਿਪੋਰਟ ਹੀ ਆ ਕੰਮ।
ਆ, ਬੜੀ ਮਹਾਰਾਜ ਦੀ ਆਂਦੇ ਹੁੰਦੇ ਨੀਲੀ ਛੱਤ ਵਾਲੇ ਦੀ ਮਿਹਰ ਆ ਦੇ।
ਹਾਂ ਵਾਕਿਆ ਹੀ, ਸ਼ੁਕਰ ਆ। ਬੁਲਾ ਦਈਏ ਫਤਿਹ ਹੁਣ, ਫਿਰ ਉਹਨਾਂ ਨੇ ਕਹਿਣਾ
ਬੁਲਾ ਲਈਏ ਫਤਿਹ, ਭਰਾਵਾਂ ਦਾ ਟਾਈਮ ਨਾ ਜ਼ਿਆਦਾ ਲਈਏ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਆਓ ਇੱਕ ਰਾਂ ਤਸੱਲੀਆਂ ਕਰੋ, ਮੁੜ ਕੇ ਕਿਸੇ ਨੂੰ ਮਾੜਾ ਨਾ ਕਹੋ, ਐ ਤਸੱਲੀਆਂ ਕਰ ਕਰ ਖੜੋ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਪਰਮਾਤਮਾ ਸਾਰਿਆਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ।
ਮੈਂ ਨਾ ਖੁਸ਼ ਰੱਖੇ ਹਰ ਇੱਕ ਨੂੰ, ਖੁਸ਼ ਰੱਖੇ ਪ੍ਰਮਾਤਮਾ।
ਸ਼ੁਕਰ ਆ ਉਸ ਪਰਮਾਤਮਾ ਦਾ।
ਹਾਂ, ਉਹਦੀ ਆਂਦੇ ਹੁੰਦੇ ਆ।